ਸਾਡੇ ਚੈਨਲ ਦੇਖ ਰਹੇ ਸਾਰੇ ਦੋਸਤ ਮਿੱਤਰਾਂ ਨੂੰ ਸਾਡੇ ਵੱਲੋਂ ਜੈ ਮਾਤਾ ਦੀ। ਅੱਜ ਸ਼ਹਿਰ ਕੁਰਾਲੀ ਦੇ ਵਿੱਚ ਨਵੀਂ ਨੈਣਾ ਦੇਵੀ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜਿਸ ਦੇ ਵਿੱਚ ਸ਼ਹਿਰ ਦੇ ਪਤਵੰਤੇ ਸੱਜਣ ਹਾਜ਼ਰ ਸਨ ਤੇ ਰਾਜੇਸ਼ ਰਾਠੌਰ ਜੀ ਨੂੰ ਨਵੀਂ ਨੈਣਾ ਦੇਵੀ ਕਮੇਟੀ ਦਾ ਪ੍ਰਧਾਨ ਚੁਣਿਆ ਗਿਆ ਹੈ ਤੇ ਚੇਅਰਮੈਨ ਅਸ਼ੋਕ ਧੀਮਾਨ ਜੀ ਨੂੰ ਬਣਾਇਆ ਗਿਆ ਹੈ। ਰਾਜੇਸ਼ ਧੀਮਾਨ ਜੀ ਵੱਲੋਂ ਪੁਰਾਣੀ ਲੰਗਰ ਕਮੇਟੀ ਦੇ ਸਾਰੇ ਮੈਂਬਰਾਂ ਨੂੰ ਮਾਨ ਸਨਮਾਨ ਕਰਕੇ ਉਹਨਾਂ ਨੂੰ ਨਵੀਂ ਨੈਣਾ ਦੇਵੀ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਗਿਆ।
ਅੱਜ ਅਸੀਂ ਸਾਰੇ ਹੀ ਇੱਥੇ ਇਕੱਠੇ ਹੋਏ ਹਾਂ ਕਿ ਜੋ ਹਰ ਸਾਲ ਸ਼੍ਰੀ ਨੈਣਾ ਦੇਵੀ ਮਾਤਾ ਜੀ ਦੇ ਦਰਬਾਰ ਦੇ ਵਿੱਚ ਉੱਥੇ ਲੰਗਰ ਲਾਇਆ ਜਾਂਦਾ ਹੈ ਹੋਲੇ ਮਹੱਲੇ ਤੇ, ਉਸ ਉਪਲਕਸ਼ ਦੇ ਵਿੱਚ ਔਰ ਉਸ ਦੇ ਨਾਲ ਨਾਲ ਜੋ ਨਵੀਂ ਕਮੇਟੀ ਦਾ ਗਠਨ ਹੋਇਆ ਉਸ ਬੇਸ ਤੇ ਨਿਊ ਨੈਣਾ ਦੇਵੀ ਲੰਗਰ ਕਮੇਟੀ,
ਆਜੋ ਅੰਕਲ, ਇੱਥੇ ਆ ਜਾਓ, ਅੱਗੇ ਆ ਜਾਓ।
ਉਹਨਾਂ ਦੇ ਨਾਲ ਰਾਬਤਾ ਕਾਇਮ ਕਰਨਾ ਔਰ ਵਿਚਾਰ ਵਟਾਂਦਰਾ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਾਈ ਜੀ ਰਾਮਦੇਵ ਬੰਸਲ ਜੀ, ਜਿਨ੍ਹਾਂ ਨੇ ਲੰਗਰ ਕਮੇਟੀ ਦਾ ਮੁੱਢ ਬੰਨਿਆ ਸੀਗਾ। ਪ੍ਰਥਾ ਚੱਲੀ ਜਾਂਦੀ ਹੈ ਹਮੇਸ਼ਾ ਹੀ ਕਿ ਜੋ ਇੱਕ ਸੇਵਾ ਦਾ ਮੌਕਾ ਮਾਤਾ ਵੱਲੋਂ, ਸ੍ਰੀ ਮਾਤਾ ਨੈਣਾ ਦੇਵੀ ਵੱਲੋਂ ਸਾਡੇ ਬਾਈ ਜੀ ਰਾਮਦੇਵ ਬੰਸਲ ਜੀ ਔਰ ਇਹਨਾਂ ਦੀ ਸਮੁੱਚੀ ਟੀਮ ਉਹਨਾਂ ਨੂੰ ਬਖਸ਼ਿਆ ਗਿਆ ਸੀਗਾ। ਸਾਡੇ ਬਜ਼ੁਰਗਾਂ ਦੇ ਆਸ਼ੀਰਵਾਦ ਸਦਕਾ ਔਰ ਮਹਾਮਾਈ ਦੇ ਆਸ਼ੀਰਵਾਦ ਸਦਕਾ ਅੱਗੇ ਅੱਗੇ ਉਹ ਪ੍ਰਥਾ ਚੱਲੀ ਆ ਰਹੀ ਹੈ ਔਰ ਉਸੇ ਦੇ ਵਿੱਚ ਅੱਜ ਬਹੁਤ ਹੀ ਸ਼ਲਾਘਾਯੋਗ ਕਦਮ ਅਸ਼ਵਨੀ ਗੌੜ ਜੀ ਦਾ, ਸਾਡੇ ਬਾਈ ਜੀ ਰਾਮਦੇਵ ਬੰਸਲ ਜੀ, ਸੁਰਿੰਦਰ ਧੀਮਾਨ ਜੀ ਬੈਠੇ ਆ ਜੀ, ਚੀਨਾ ਜੀ ਬੈਠੇ ਆ, ਸੋਨੂ ਜੀ ਹੈ, ਸ਼ਸ਼ੀ ਜੀ ਹੈ, ਹਰੀਦੇਵ ਹਰੀਦੇਵਨ ਜੀ ਔਰ ਸਮੁੱਚੀ ਜਿਹੜੀ ਟੀਮ ਹੈ ਸ਼੍ਰੀ ਨੈਣਾ ਦੇਵੀ ਮਹਾਮਾਈ ਲੰਗਰ ਕਮੇਟੀ ਦੀ, ਉਹਨਾਂ ਵੱਲੋਂ ਉਪਰਾਲਾ ਕਰਦੇ ਹੋਏ ਰਜੇਸ਼ ਰਠੌਰ ਵੀਰ ਜੀ, ਇਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਔਰ ਉਸ ਦੇ ਨਾਲ ਨਾਲ ਅਸ਼ੋਕ ਧੀਮਾਨ ਜੀ, ਉਹਨਾਂ ਨੂੰ ਚੇਅਰਮੈਨ ਨਿਯੁਕਤ ਕੀਤਾ ਗਿਆ। ਸਾਡੇ ਬਾਈ ਰਾਮਦੇਵ ਜੀ ਬੰਸਲ ਦੀ ਜਿਹੜੇ ਬਾਈ ਜੀ ਨੇ, ਉਹਨਾਂ ਦੇ ਆਸ਼ੀਰਵਾਦ ਸਦਕਾ। ਸੋ ਇਹਨਾਂ ਨੂੰ ਵੀ ਅਸੀਂ ਵਧਾਈ ਦਿੰਦੇ ਹਾਂ ਸਮੂਹ ਸੰਗਤ ਵੱਲੋਂ। ਔਰ ਉਸ ਦੇ ਨਾਲ ਨਾਲ ਜਿਹੜਾ ਉਪਰਾਲਾ ਤੇਰਾਂ ਮਾਰਚ ਤੋਂ ਲੈ ਕੇ ਪੰਦਰਾਂ ਮਾਰਚ ਤੱਕ ਮਹਾਮਾਈ ਦੇ ਦਰਬਾਰ ਸ਼੍ਰੀ ਨੈਣਾ ਦੇਵੀ ਵਿਖੇ ਲੰਗਰ ਲਗਾਇਆ ਜਾਣਾ ਹੈ, ਉਸ ਉਪਲਕਸ਼ ਦੇ ਵਿੱਚ ਵੀ ਅੱਜ ਵਿਚਾਰ ਵਟਾਂਦਰਾ ਹੋਣਾ ਹੈ। ਸੋ ਅਸੀਂ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਵਾਰੀ-ਵਾਰੀ ਅਨੁਸਾਰ ਆਪਣਾ ਜਿਹੜਾ ਵਿਚਾਰ ਨੇ ਜਿਹੜੇ ਉਹ ਸਾਂਝੇ ਕਰਨ ਔਰ ਉਸ ਦੇ ਨਾਲ ਨਾਲ ਆਪਾਂ ਸਮੁੱਚੀ ਵਿਉਂਤਬੰਦੀ ਬਣਾਈਏ ਕਿ ਕਿਵੇਂ ਇਹ ਲੰਗਰ ਲਗਾਇਆ ਜਾਣਾ ਤੇ ਹੋਰ ਜਿਹੜੇ ਵੀ ਆਪ ਦੇ ਵਿਚਾਰ ਨੇ ਉਹ ਸਮੁੱਚੇ ਅਸੀਂ ਸਮੁੱਚੀ ਸੰਗਤ ਦੇ ਨਾਲ ਸਾਂਝੇ ਕਰਾਂਗੇ। ਜੈ ਮਾਤਾ ਦੀ। ਹਰੀਦੇਵ ਜੀ, ਆਜੋ, ਸਾਰੇ ਉੱਠ ਜਾਓ, ਆਜੋ।
ਪ੍ਰਧਾਨ ਜੀ, ਅੱਜ ਤੁਹਾਨੂੰ ਜਿਹੜੀ ਨਿਆਣਿਆਂ ਲਈ ਵੀ ਨਿਊ ਲੰਗਰ ਕਮੇਟੀ ਬਣੀ ਹੈ, ਉਹਦੇ ਬਾਰੇ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਤੁਹਾਡਾ?
ਇਹ ਲੰਗਰ ਕਮੇਟੀ ਜੋ ਨਵੀਂ ਬਣਾਈ ਹੈ, ਮੈਂ ਆਸ਼ਾ ਕਰਦਾ ਹਾਂ ਵੀ ਜੋ ਪੁਰਾਣੀ ਲੰਗਰ ਕਮੇਟੀ, ਜੋ ਕਿ ਉੱਨੀ ਸੌ ਪੈਂਸਠ ਦੇ ਵਿੱਚ ਸ੍ਰੀ ਸਨਾਤਨ ਧਰਮ ਮਹਾਵੀਰ ਦਲ ਕੁਰਾਲੀ ਦੀ ਸਥਾਪਨਾ ਅਸੀਂ ਕੀਤੀ ਸੀਗੀ, ਉਸ ਤੋਂ ਬਾਅਦ ਮਹਾਵੀਰ ਦਲ ਨੂੰ ਕਨਵਰਟ ਕਰਕੇ ਲੰਗਰ ਕਮੇਟੀ ਸ੍ਰੀ ਮਾਤਾ ਨੈਣਾ ਦੇਵੀ ਲੰਗਰ ਕਮੇਟੀ ਕੁਰਾਲੀ ਦਾ ਨਾਮ ਰੱਖਿਆ ਗਿਆ ਸੀਗਾ। ਔਰ ਉਸ ਸਮੇਂ ਜੋ ਕੁਰਾਲੀ ਦੀ ਲੰਗਰ ਕਮੇਟੀ ਮਾਤਾ ਨੈਣਾ ਦੇਵੀ ਦੇ ਵਿੱਚ ਟੌਪ ਤੇ ਨੰਬਰ ਇੱਕ ਤੇ ਹੁੰਦੀ ਸੀਗੀ, ਔਰ ਇੱਥੇ ਤੱਕ ਕਿ ਇੱਕ ਭਾਟੜੇ ਕਿਤਾਬਾਂ ਵਿੱਚ ਦੇ ਵੀ ਗਾਏ ਕਰਦੇ ਸੀਗੇ, ਉਹਦੇ ਵਿੱਚ ਵੀ ਕੁਰਾਲੀ ਦੀ ਲੰਗਰ ਕਮੇਟੀ ਦਾ ਵਰਣਨ ਹੁੰਦਾ ਸੀਗਾ, ਜੋ ਗਾਉਂਦੇ ਸੀਗੇ ਕੌਲਾਂ ਵਾਲਾ ਟੋਭੇ ਦਾ ਵੀ, ਔਰ ਅੱਗੇ ਚੱਲ ਕੇ ਕੁਰਾਲੀ ਦੇ ਲੰਗਰ ਦਾ ਵੀ ਵਰਣਨ ਬਾਰ-ਬਾਰ ਕਰਿਆ ਜਾਂਦਾ ਤਾ। ਮੈਂ ਆਸ਼ਾ ਕਰਦਾ ਹਾਂ ਜੋ ਲੰਗਰ ਕਮੇਟੀ ਨਵੀਂ ਬਣਾਈ ਹੈ, ਉਸ ਦੇ ਪ੍ਰਧਾਨ, ਚੇਅਰਮੈਨ ਔਰ ਸਮੂਹ ਮੈਂਬਰਾਂ ਇਸ ਨਵੀਂ ਲੰਗਰ ਕਮੇਟੀ ਨੂੰ ਉਸ ਉਚਾਈ ਤੱਕ ਲੈ ਜਾਣਗੇ। ਮੈਂ ਬਹੁਤ ਬਹੁਤ ਵਧਾਈ ਦਿੰਦਾ।
ਇੱਧਰ ਹੋ ਮਾੜੇ।
ਵੀਰ ਜੀ, ਇੱਥੇ ਆਓ ਗੁਰਸਾਹਿਬ।
ਰਾਠੌਰ ਸਾਹਿਬ, ਅੱਜ ਜਿਹੜੀ ਇਹ ਲੰਗਰ ਕਮੇਟੀ ਨਿਊ ਨੈਣਾ ਦੇਵੀ ਲੰਗਰ ਕਮੇਟੀ ਤੁਹਾਡੇ ਵੱਲੋਂ ਬਣਾਈ ਗਈ ਹੈ, ਉਹਦੇ ਬਾਰੇ ਕੀ ਕਹਿਣਾ ਤੇ ਕੀ ਕੀ ਜਿਹੜੇ ਕੰਮ ਜਿਹੜੇ ਪਹਿਲ ਦੇ ਆਧਾਰ ਤੇ ਪੱਕੇ ਕੀਤੇ ਜਾਣ?
ਜਿਹੜੀ ਇਹ ਨਵ- ਅ, ਨਵੀਂ ਲੰਗਰ ਕਮੇਟੀ ਬਣਾਈ ਗਈ ਹੈ, ਪਹਿਲਾਂ ਤਾਂ ਉਹਦਾ ਮਹਾਮਾਈ ਦੇ ਚਰਨਾਂ ਦੇ ਵਿੱਚ ਜਿਹੜਾ ਹੈਗਾ ਨਤਮਸਤਕ ਹੁੰਦੇ ਹੈ ਤੇ ਉਸ ਤੋਂ ਬਾਅਦ ਅੰਕਲ ਜੀ ਰਾਮਦੇਵ ਜੀ ਨੇ ਸਾਰਾ ਵਿਸਤਾਰ ਦੇ ਵਿੱਚ ਦੱਸਦੇ ਹੈਗਾ। ਤੇ ਉਸ ਤੋਂ ਬਾਅਦ ਜਿਹੜੇ ਕੰਮ ਹੈਗੇ ਨੇ, ਕੰਮ ਉੱਥੇ ਬਹੁਤ ਪੈਂਡਿੰਗ ਪਏ ਹੈਗੇ ਨੇ। ਜਿਸ ਤਰ੍ਹਾਂ ਗੌੜ ਸਾਹਿਬ ਨੇ ਦੱਸਿਆ ਸੀ, ਜਿਹੜੀ ਹੈਗੀ ਉੱਥੇ ਧਰਮਸ਼ਾਲਾ ਹੈਗੀ ਹੈ, ਧਰਮਸ਼ਾਲਾ ਦਾ ਹਜੇ ਤੱਕ ਜਿਹੜਾ ਹੈਗਾ ਕੋਈ ਜਿਹੜੇ ਹੈਗਾ ਕਹਿਣ ਮਤਲਬ ਇੱਕ ਸਿੰਗਲ ਪਰਸਨ ਦੇ ਨਾਂ 'ਤੇ ਚੱਲ ਰਹੀ ਹੈਗੀ ਹੈ। ਉਸ ਨੂੰ ਜਿਹੜਾ ਹੈਗਾ ਸਭ ਤੋਂ ਪਹਿਲਾਂ ਅਸੀਂ ਆਧਾਰ 'ਤੇ ਜਿਹੜਾ ਹੈਗਾ ਉਹਨੂੰ ਜਿਹੜਾ ਹੈਗਾ ਆਪਣੇ ਨਾਮ ਕਰਾਵਾਂ, ਕਮੇਟੀ ਦੇ ਨਾਂ ਕਰਾਵਾਂਗੇ। ਅਤੇ ਉਸ ਤੋਂ ਬਾਅਦ ਜਿਹੜੇ ਹੈਗੇ ਜੋ ਵੀ ਉੱਥੇ ਕਮੀਆਂ ਹੈਗੀਆਂ, ਉਹਨੂੰ ਪੂਰੇ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਅਤੇ ਇੱਕ ਜਿਹੜੀ ਹੈਗੀ ਅਸੀਂ ਕਮੇਟੀ ਆਪਣੀ ਰਜਿਸਟਰਡ ਕਰਾ ਕੇ ਜਿੰਨੇ ਵੀ ਜਿਹੜੇ ਹੈਗੇ ਨੇ ਕੰਮ ਪੈਂਡਿੰਗ ਪਏ ਹੈਗੇ ਨੇ, ਚਾਹੇ ਕੋਈ ਲੰਗਰ ਦਾ ਹੈਗਾ, ਚਾਹੇ ਕੋਈ ਹੋਰ ਬਰਤਨਾਂ ਦੀ ਸੇਵਾ ਹੈਗੀ ਹੈ, ਕਿਸੇ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ, ਇੱਕ ਦੂਜੇ ਦੇ ਜਿਹੜੇ ਸਹਿਯੋਗ ਦੇ ਨਾਲ ਜਿਹੜਾ ਉਹ ਚੱਲਾਂਗੇ। ਅਤੇ ਆਉਣ ਵਾਲੀ ਜਿਹੜੀ ਹੈਗੀ ਤੇਰ੍ਹਾਂ ਤਾਰੀਖ, ਚੌਦਾਂ ਤਾਰੀਖ ਅਤੇ ਪੰਦਰਾਂ ਤਾਰੀਖ ਨੂੰ ਉੱਥੇ ਜਿਹੜਾ ਲੰਗਰ ਲਗਾਇਆ ਜਾ ਰਿਹਾ ਹੈਗਾ, ਉਹਦੇ ਵਿੱਚ ਪੂਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਅਸੀਂ ਜਿਹੜੀ ਹੈਗੀ ਸੇਵਾ ਨਿਭਾਵਾਂਗੇ। ਬ- ਜਿਹੜਾ ਸਥਾਨ ਹੈਗਾ ਉੱਥੇ ਬੱਸ ਸਟੈਂਡ ਨੈਣਾ ਦੇਵੀ ਦੇ ਹੈਗੇ ਨੇ।
ਜੈਕਾਰਾ ਮਾਂ ਸੁਨਹਿਰੀ ਨੇਤਰਾ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। जो ये लंगर कमेटी आज आयोजन किया जा रहा है लंगर कमेटी का, ये बड़ी ही माता का जो एक आशीर्वाद कह सकते हैं। हमारी जो पुरानी कमेटी थी उसको भंग कर कर ये अ, नैना देवी कमेटी जो है अभी नई बनाई गई है और लंगर अ, सेवा का आयोजन किया जा रहा है। समस्त नगर अ, कमेटी के ओर से पुण्य अ, प- पुण्य के इस कार्य में आप अ, सह परिवार सादर आमंत्रित है। पहुंचने की कृपा करें। दिनांक तेरह मार्च से पंद्रह मार्च दो हज़ार पच्चीस तक, स्थान बस स्टैंड मां नैना देवी। और हमारे अ, लंगर कमेटी के अ, नैना देवी कमेटी के हमारे प्रधान राजेश राठौर जी अ, बने हैं और इनको भी हम बहुत बहुत बधाई देते हैं। और सारे कुराली शहर निवासियों की तरफ से अ, राजेश राठौर जी को अ, बधाई देते हैं। और मैं आशा करता हूं कि राजेश राठौर जी अपने अ, अ, जो नैना देवी के एक, अ, पक्ष अ, अ, प्रति अपनी जो अ, सेवा है वो नि- निष्पक्ष रखेंगे। और हम हम जितने भी राजेश राठौर जी के साथ हम इस टाइम अ, यहाँ पे पहुंचे हुए हैं, इनका सहयोग करते हैं और हर हर टाइम पे इनका साथ देंगे। जय श्री राम, जय श्री राम, जय माता।
ਜੈ ਮਾਤਾ।
ਲੋ ਪਤਾ ਨਹੀਂ ਮੁੰਡਾ ਕਰਾਓ। ਮੁੰਡੇ ਕਰਾਓ।
अच्छा, ठीक है, ठीक है।
ਕਰਾਓ।
थोड़ा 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 थोड़ा।
ਲੋ ਨਾ ਕੋਈ।
ਦੂਜਾ ਡੱਬਾ।